ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਕਰਮ ਸਿੰਘ ਮਜੀਠੀਆ ਦੇ ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਜਿਹੜਾ ਅੱਜ ਅਸੀਂ ਬੜੇ ਬਰਨਾਲੇ ਜ਼ਿਲ੍ਹੇ ਤੋਂ ਸ਼ਾਂਤੀਮਈ ਮਾਹੌਲ ਦੇ ਨਾਲ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜਰਨੈਲ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੀ ਹਮਾਇਤ ਤੇ ਜਿਹੜਾ ਉਹਨਾਂ ਦੇ ਝੂਠਾ ਕੇਸ ਡੀਏ ਦਾ ਦਰਜ ਕੀਤਾ, ਉਹਦੇ ਲਈ ਬਰਨਾਲੇ ਤੋਂ ਅਸੀਂ ਕਾਫਲੇ ਦੇ ਰੂਪ ਦੇ ਵਿੱਚ ਬੜੇ ਵਧੀਆ ਸ਼ਾਂਤੀ ਪੂਰਵਕ ਢੰਗ ਨਾਲ ਜਾ ਰਹੇ ਸੀਗੇ। ਜਿਹੜੀ ਇਹ ਭਗਵੰਤ ਮਾਨ ਸਰਕਾਰ ਆ, ਭੰਡਾਂ ਦੀ ਸਰਕਾਰ, ਇਹ ਆਪਦੇ ਪਹਿਲਾਂ ਤਾਂ ਡਰਾਮੇ ਕਰਦੀ ਆ, ਮੰਤਰੀਆਂ ਤੇ ਆਪਦਿਆਂ ਤੇ ਪਰਚੇ ਦਰਜ ਕਰਦੀ ਆ ਤੇ ਮਗਰੋਂ ਉਹਨਾਂ ਨੂੰ ਕਲੀਨ ਚਿੱਟ ਦਿੰਦੀ ਆ। ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਪਹਿਲਾਂ ਵੀ ਛੇ ਮਹੀਨੇ ਉਹਨਾਂ ਨੇ ਝੂਠਾ ਜਿਹੜਾ ਨਸ਼ੇ ਦਾ ਤਸਕਰ ਦਾ ਕੇਸ ਦਰਜ ਕੀਤਾ ਸੀ, ਕੀ ਨਿਕਲਿਆ ਉਹਦੇ ਚੋਂ? ਕਾਂਗਰਸ ਦੇ ਆਸੂ ਜੀਆਂ ਤੇ ਵੀ ਕੀਤਾ ਸੀਗਾ ਜਿਹੜਾ ਡੀਏ ਦਾ ਕੀਤਾ, ਬੜਾ ਰੌਲਾ ਰੱਪਾ ਪਾਇਆ, ਦੱਸੋ ਉਹਦੇ ਚੋਂ ਕੀ ਨਿਕਲਿਆ? ਇਹ ਕਹਿੰਦੇ ਸਾਈਪਰਸ ਦੇ ਵਿੱਚ ਪੰਜ ਸੌ ਇਕਤਾਲੀ ਕਰੋੜ ਜਿਹੜਾ ਮਜੀਠੀਆ ਬਣਾਈ ਬੈਠਾ। ਇਹ ਭੰਡਾਂ ਦੀ ਸਰਕਾਰ ਆ, ਇਹ ਜਿਹੜੇ ਆਪਦੀਆਂ ਨਾਕਾਮੀਆਂ ਲੁਕੋ ਰਹੀ ਆ। ਇਸ ਤਰ੍ਹਾਂ ਭਗਵੰਤ ਮਾਨ ਸਰਕਾਰ ਆ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਯੋਧੇ ਆ, ਉਹਨਾਂ ਨੂੰ ਡਰਾ ਨਹੀਂ ਸਕੂਗੀ। ਅਸੀਂ ਤਾਂ ਇੰਦਰਾ ਗਾਂਧੀ ਤੋਂ ਨਹੀਂ ਸੀ ਡਰੇ। ਜਿਹੜੀ ਕਾਂਗਰਸ ਦੇ ਸਰਕਾਰ ਦੇ ਵਿੱਚ ਇੰਦਰਾ ਗਾਂਧੀ ਸਰਕਾਰ ਨੇ ਇਸ ਅਕਾਲੀ ਯੋਧਿਆਂ ਨੂੰ ਪਰਚੇ ਪਾ ਕੇ ਡਰਾਉਣਾ ਚਾਹਿਆ ਸੀ, ਮਜੀਠੀਏ ਨੂੰ ਕਿਉਂ ਇਹ ਤੰਗ ਪਰੇਸ਼ਾਨ ਕਰਦੇ ਆ? ਇਹਨਾਂ ਦੇ ਜਿਹੜੇ ਕਾਰਨਾਮੇ ਕੀਤੇ ਆ ਉਹ ਨੰਗੇ ਕਰਦੀ ਆ ਕਰਦਾ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ। ਜਿਹੜੇ ਇਹ ਮੁੱਦੇ ਚੱਕਦੇ ਆ ਮਜੀਠੀਆ ਸਾਹਿਬ, ਇਹਨਾਂ ਦੀਆਂ ਵੀਡੀਓ ਇਹਨਾਂ ਦੀਆਂ ਘੋਖ ਕੇ ਥੱਲੇ ਤੱਕ ਜਾ ਕੇ ਇਹਨਾਂ ਦੇ ਮੰਤਰੀਆਂ ਦੇ ਕਟਾਰੂ ਚੱਕ ਦੇ ਲਾ ਲਓ, ਹੋਰ ਲਾ ਲਓ। ਇਹ ਤਾਂ ਇਹ ਜੀ ਸਰਕਾਰ ਬਣਾ ਲਈ, ਇਹ ਤਾਂ ਰੇਪ ਕਰਨ ਵਾਲੀ ਸਰਕਾਰ ਬਣਾ ਲਈ। ਥਾਂ ਥਾਂ ਤੇ ਤੁਸੀਂ ਮੀਡੀਆ ਤੇ ਦੇਖਿਆ। ਇਹ ਸਰਕਾਰ ਕੀ ਸਾਨੂੰ ਭੰਡਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਡਿਵੈਲਪਮੈਂਟ ਕੀਤੀ ਆ? ਜਿਹੜਾ ਮਜੀਠੀਆ ਸਾਹਿਬ ਨੇ ਬਹੁਤ ਵਧੀਆ ਨੇਕ ਨਾਲ ਜੱਦੀ ਪੁਸ਼ਤੀ ਰਾਜਿਆਂ ਦੇ ਵਿੱਚੋਂ ਆ। ਕੀ ਅੱਜ ਕੋਈ ਕਿਸਾਨ ਆ, ਜੇ ਚਾਰ ਪੰਜ ਕਿੱਲਿਆਂ ਵਾਲਾ ਕਿਸਾਨ ਹੁੰਦਾ, ਉਹ ਵੀ ਆਪਦਾ ਜਿਹੜੀ ਮਿਹਨਤ ਕਰਕੇ ਵੀਹ ਪੱਚੀ ਕਿੱਲਿਆਂ ਤੱਕ ਆਪਦੀ ਪ੍ਰਾਪਰਟੀ ਬਣਾਉਂਦਾ। ਇਹ ਜੱਦੀ ਪੁਸ਼ਤੀ ਰਾਜੇ ਨੇ, ਹਜ਼ਾਰਾਂ ਏਕੜਾਂ ਦੇ ਮਾਲਕ ਨੇ, ਕੀ ਇਹ ਆਪਦੀ ਜਿਹੜਾ ਬਿਜ਼ਨਸ ਆ ਜਾਂ ਆਪਦੀ ਪਾਰਟੀ ਨੇ ਅਪਰੂਵ ਨਹੀਂ ਕਰ ਸਕਦੇ? ਸਾਰਾ ਆਈਟੀਆਰ ਦੇ ਵਿੱਚ ਇਹਨਾਂ ਦਾ ਦਰਜ ਆ, ਕੋਈ ਵੀ ਹੁਣ ਵੀ ਨਹੀਂ ਨਿਕਲਣਾ। ਜਗ੍ਹਾ ਜਗ੍ਹਾ ਤੇ ਇਹਨਾਂ ਨੂੰ ਪਰੇਸ਼ਾਨ ਕਰਦੇ, ਕਦੇ ਹਿਮਾਚਲ ਲੈ ਗਏ, ਕਦੇ ਮਜੀਠੇ ਲੈ ਗਏ। ਇਹ ਡਰਾਮੇ ਕਰਦੇ ਆ, ਇਹਨਾਂ ਡਰਾਮਿਆਂ ਨਾਲ ਇਹਨਾਂ ਦਾ ਕੁਝ ਨਹੀਂ ਬਹਿਣਾ। ਤੁਸੀਂ ਸਾਡੇ ਜਰਨੈਲ ਦੀ ਆਵਾਜ਼ ਦਬਾ ਨਹੀਂ ਸਕਣੀ। ਸ਼੍ਰੋਮਣੀ ਅਕਾਲੀ ਦਲ ਨਾ ਕਾਂਗਰਸ ਤੋਂ ਡਰੀ ਆ, ਨਾ ਇਹ ਤੁਹਾਡੇ ਭੰਡ ਤੋਂ, ਜਿਹੜਾ ਭੰਡ ਪ੍ਰਚਾਰ ਕਰਨ ਵਾਲਾ ਭਗਵੰਤ ਮਾਨ ਆ, ਉਹ ਤੋਂ ਡਰੂਗੀ।
ਸਾਹਿਬ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜੋ ਪਰਚਾ ਦਰਜ ਹੋਇਆ ਵਿਜੀਲੈਂਸ ਡਿਪਾਰਟਮੈਂਟ 'ਚ, ਉਹਦੇ ਸੰਬੰਧ ਵਿੱਚ ਜੋ ਅਕਾਲੀ ਦਲ ਦੇ ਵਰਕਰ ਨੇ ਉਹ ਇਸ ਰੋਸ ਪ੍ਰਦਰਸ਼ਨ ਲਈ ਉੱਥੇ ਵਿਰੋਧ ਕਰਨ ਜਾ ਰਹੇ ਸੀਗੇ। ਉਹ ਲਾਅ ਐਂਡ ਆਰਡਰ ਦੀ ਸਮੱਸਿਆ ਹੋ ਸਕਦੀ ਸੀ, ਇਸ ਕਰਕੇ ਇੱਥੇ ਬਡਬਰ ਟੋਲ ਪਲਾਜ਼ਾ ਤੇ ਨਾਕਾ ਲੱਗਾ।
ਤੇ ਜਿਹੜੇ ਵਰਕਰ ਸੀਗੇ ਉਹਨਾਂ ਨੂੰ ਕਿੱਥੇ ਭੇਜਿਆ ਗਿਆ ਸੀ? ਪਰਚਾ ਦਰਜ ਕੀਤਾ ਗਿਆ ਉਹਨਾਂ ਖਿਲਾਫ?
ਨਹੀਂ, ਫਿਲਹਾਲ ਅਸੀਂ ਰਾਉਂਡ ਅਪ ਕੀਤੇ ਨੇ। ਜੋ ਵੀ ਅੱਗੇ ਅਸੀਂ ਅਹ, ਦੇਖਾਂਗੇ ਕੀ ਕਾਰਵਾਈ ਕਰਨੀ, ਉਸ ਸੰਬੰਧੀ ਕਾਰਵਾਈ।